ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਤੇ ਅੱਜ ਆਪਾਂ ਬਣਾਵਾਂਗੇ ਜੀ ਗਰਮੀਆਂ ਦਾ ਤੋਹਫਾ, ਮਤਲਬ ਸ਼ਕਤੀ ਵਰਧਕ ਲੱਡੂ। ਤੇ ਚਲੋ ਜੀ ਫਿਰ ਕਰਦੇ ਹਾਂ ਸਟਾਰਟ। ਤੇ ਇੱਧਰ ਆਪਾਂ ਜਿਹੜਾ ਸਾਰਾ ਸਮਾਨ ਆ ਜੀ ਉਹ ਆਪਾਂ ਲਾ ਗਏ ਸੀਗੇ। ਇੱਧਰ ਆਪਾਂ ਜਿਹੜੀਆਂ ਲਾਈਟਾਂ ਨੇ ਉਹ ਵੀ ਆਪਣੀਆਂ ਛੱਡੀਆਂ ਪਈਆਂ, ਇੱਕ ਰਹਿ ਗਈ ਜੀ। ਲੈ ਤੁਸੀਂ ਫੜੋ ਜੀ ਕੈਮਰਾ। ਲਓ ਜੀ ਲਾਈਟਾਂ ਵੀ ਆਪਾਂ ਚਲਾਤੀਆਂ। ਤੇ ਇੱਧਰ ਆਪਣੇ ਮੱਖੀਆਂ ਵੀ ਬਹੁਤ ਫਿਰ ਰਹੀਆਂ ਨੇ ਅੱਜ।
ਮੱਖੀਆਂ ਨੇ ਤਾਂ
ਮੱਖੀਆਂ ਨੇ ਤਾਂ ਆਉਣੀ ਆ ਜੀ, ਰੱਬ ਦੇ ਜੀ ਆ। ਤੇ ਇੱਧਰ ਲਓ ਜੀ ਆਪਾਂ ਕੜਾਹੀ 'ਚ ਪਾ ਦਾਂਗੇ ਜੀ ਘਿਓ। ਇਹ ਆਪਾਂ ਬਹੁਤ ਵਧੀਆ ਚੀਜ਼ ਬਣਾਉਣ ਜਾ ਰਹੇ ਹਾਂ ਜੀ। ਹੁਣ ਜਿਵੇਂ ਬੱਚੇ ਨੇ ਜੀ ਕਈ ਵਾਰ ਮੰਗ ਕਰਦੇ ਵੀ ਅਸੀਂ ਆਹ ਚੀਜ਼ ਖਾਣੀ ਹੈਗੀ, ਸਾਰਾ ਦਿਨ ਬੱਚੇ ਪੜ੍ਹਾਈ ਤੇ ਨਿਗਾਹ ਲਾਉਂਦੇ ਨੇ ਜਾਂ ਜਿਵੇਂ ਸਾਰਾ ਦਿਨ ਆਪਾਂ ਬੈਠੇ ਮਤਲਬ ਫੋਨ ਦੇਖਦੇ ਆ, ਆਪਣੀ ਜਿਹੜੀ ਨਿਗਾਹ ਉਹ ਬਹੁਤ ਹੀ ਜ਼ਿਆਦਾ ਲੱਗਦੀ ਹੈਗੀ। ਗਰਮੀ ਦੌਰਾਨ ਉਹ ਵੀ ਜਿਹੜਾ ਸਰੀਰ ਹੈ ਜੀ ਉਹ ਕਮਜ਼ੋਰੀ ਜਿਹੀ ਫੀਲ ਕਰਨ ਲੱਗ ਜਾਂਦਾ। ਤੇ ਇਹ ਜਿਹੜੀਆਂ ਆਪਾਂ ਚੀਜ਼ਾਂ ਨੇ ਘਰ ਬਣਾ ਕੇ ਖਾ ਸਕਦੇ ਹਾਂ ਜੀ। ਤੇ ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਘਿਓ। ਜੀ ਇਹ ਆਪਾਂ ਡੇਢ ਸੌ ਗ੍ਰਾਮ ਲੈ ਲਿਆ ਜੀ ਘਿਓ।
ਘਿਓ ਕਿੰਨਾ ਲੈਣਾ ਆਪਾਂ? ਠੀਕ ਹੈ ਰਾਣਾ।
ਇਹ ਆਪਾਂ ਇੱਕਦਮ ਨਹੀਂ ਸਾਰਾ ਪਾਣੀ, ਥੋੜ੍ਹਾ ਜਿਹਾ ਬਚਾ ਲੈਂਦੇ ਜੀ, ਲੋੜ ਪਈ ਤਾਂ ਪਾ ਲਾਂਗੇ ਜੀ, ਤੇ ਨਹੀਂ ਥੋੜ੍ਹੇ ਜਿਹੇ ਘਿਓ ਨਾਲ ਹੀ ਵਧੀਆ ਜਿਹੜੇ ਆਪਣੇ ਲੱਡੂ ਬਣ ਕੇ ਤਿਆਰ ਹੋ ਜਾਣਗੇ।
ਠੀਕ ਹੈ ਜੀ। ਹੁਣ ਇਹਨੂੰ ਗਰਮ ਕਰ ਲਓ।
ਉਹ ਇਹ ਰਾਜ ਰਾਜ ਨਹੀਂ ਖਾਣੇ ਜੀ, ਬਸ ਇੱਕ ਲੱਡੂ ਖਾ ਲੈਣਾ ਤੇ ਇਸ ਨਾਲ ਹੀ ਆਪਾਂ ਨੂੰ ਸਾਰਾ ਦਿਨ ਵਧੀਆ ਐਨਰਜੀ ਫੀਲ ਹੋਊਗੀ ਤੇ ਬਹੁਤ ਹੀ ਵਧੀਆ ਮਤਲਬ ਸਾਰੇ ਤੱਤ ਨਾਲ ਭਰਪੂਰ ਹੋਣਗੇ ਇਹ ਲੱਡੂ। ਤੇ ਹੁਣ ਜਿੰਨਾ ਆਪਾਂ ਘਿਓ ਲਿਆ ਜੀ ਉਹ ਤੋਂ ਆਪਾਂ ਥੋੜ੍ਹਾ ਜਿਹਾ ਵੱਧ ਲੈ ਲਾਂਗੇ ਜੀ ਆਟਾ।
ਠੀਕ ਹੈ ਜੀ।
ਤੇ ਵੀ ਆਪਾਂ ਇਹਦੇ ਵਿੱਚ ਨਹੀਂ ਨਹੀਂ ਜੀ ਦੁੱਗਣਾ ਨਹੀਂ ਲੈਣਾ, ਬਸ ਥੋੜ੍ਹਾ ਜਿਹਾ ਵੱਧ ਲੈਣਾ, ਜਿਵੇਂ ਸੌ ਸੌ ਜਾਂ ਦੋ ਸੌ ਗ੍ਰਾਮ ਆਪਾਂ ਵੱਧ ਲੈ ਲੈਣਾ ਗਾ।
ਮਤਲਬ ਘਿਓ ਤੋਂ ਦੁੱਗਣਾ ਲੈਣਾ? ਠੀਕ ਹੈ ਜੀ।
ਤੇ ਇਹਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ।
ਹੂੰ।
ਤੇ ਇਹਨੂੰ ਮੀਡੀਅਮ ਫਲੇਮ ਤੇ ਰੱਖ ਕੇ ਹੀ ਪਕਾਵਾਂਗੇ ਆਪਾਂ ਆਟੇ ਨੂੰ।
ਠੀਕ ਹੈ ਜੀ।
ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜ੍ਹੀ ਜਿਹੀ ਸੂਜੀ ਵੀ ਪਾ ਸਕਦੇ ਹੋ, ਸੂਜੀ ਨਾਲ ਮਤਲਬ ਜ਼ਿਆਦਾ ਵਧੀਆ ਬਣ ਜਾਂਦੇ ਨੇਗੇ ਜਿਹੜੇ ਲੱਡੂ ਹੁੰਦੇ ਨੇਗੇ, ਵੀ ਦਾਣੇਦਾਰ ਜੀ ਤੇ ਬਹੁਤ ਸਵਾਦ।
ਹੂੰ।
ਆਪਸ਼ਨਲ ਹੈ ਜੀ, ਹੈਗੇ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਆਪਾਂ ਸਕਿਪ ਵੀ ਕਰ ਸਕਦੇ ਹਾਂ, ਇਕੱਲਾ ਮਤਲਬ ਆਟੇ ਨਾਲ ਵੀ ਇਹਨੂੰ ਬਣਾ ਸਕਦੇ ਹਾਂ। ਤੇ ਕਈ ਵਾਰ ਐਵੇਂ ਹੁੰਦਾ ਵੀ ਜਿਨ੍ਹਾਂ ਨੂੰ ਨਹੀਂ ਜ਼ਿਆਦਾ ਪਸੰਦ ਹੁੰਦਾ ਵੀ ਆਟਾ ਉਟਾ ਖਾਣਾ, ਤਾਂ ਇਹਨੂੰ ਵੀ ਆਪਾਂ ਆਟੇ ਨੂੰ ਵੀ ਸਕਿਪ ਕਰ ਸਕਦੇ ਹੈਗੇ। ਤੇ ਦੋ ਚਮਚ ਘਿਓ ਵਿੱਚ ਜਿਹੜੇ ਆਪਾਂ ਸਮਾਨ ਲਵਾਂਗੇ ਜੀ, ਆਪਾਂ ਲਏ ਹੋਏ ਨੇ ਜੀ ਮਖਾਣੇ, ਪੱਚੀ ਗ੍ਰਾਮ ਮਖਾਣੇ ਲਏ ਨੇ ਜੀ, ਪੰਦਰਾਂ ਗ੍ਰਾਮ ਆਪਾਂ ਲਏ ਨੇ ਜੀ, ਪੰਦਰਾਂ ਤੋਂ ਵੀਹ ਗ੍ਰਾਮ ਬਦਾਮ, ਤੇ ਉਨੀ ਆਪਾਂ ਲਏ ਨੇ ਜੀ ਕਾਜੂ।
ਫਿਰ ਹੋਰ ਕੀ ਪਊਗਾ ਆਟੇ ਤੋਂ ਬਿਨਾਂ?
ਤੇ ਇੱਧਰ ਆਪਾਂ ਲਏ ਹੋਏ ਨੇ ਜੀ ਮਗਜ।
ਠੀਕ ਹੈ ਜੀ।
ਇਹ ਤੁਸੀਂ ਕੋਈ ਵੀ ਲੈ ਸਕਦੇ ਹੋ, ਬਹੁਤ ਹੀ ਜ਼ਿਆਦਾ ਫਾਇਦਾ ਕਰਦੇ ਆਪਣੀ ਨਿਗਾਹ ਵਾਸਤੇ ਵੀ, ਆਪਣੀ ਐਨਰਜੀ ਵੀ ਦਿੰਦੇ ਨੇਗੇ ਤੇ ਗਰਮੀ ਦੇ ਦਿਨਾਂ ਵਿੱਚ ਆਪਾਂ ਨੂੰ ਠੰਡ ਵੀ ਮਹਿਸੂਸ ਕਰਵਾਉਂਦੇ ਨੇ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਗੈਸ ਨੂੰ ਮੀਡੀਅਮ ਤੇ ਰੱਖ ਕੇ ਇਹਨੂੰ ਭੁੰਨ ਲੈਂਦੇ ਆ ਜੀ।
ਇਹਨੂੰ ਭੁੰਨ ਲਈਏ ਹੁਣ ਕਿਰਾਂ ਇੱਕ ਵਾਰ।
ਹਾਂਜੀ, ਤੇ ਘਿਓ ਬਾਹਲਾ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਫਿਰ ਲੱਡੂਆਂ ਦੇ ਉੱਪਰ ਜੀ ਰਹੂਗਾ ਜੀ ਜ਼ਿਆਦਾ ਘਿਓ ਤਾਂ। ਬਸ ਇੰਨਾ ਕੁ ਪਾ ਲੈਣਾ ਤੇ ਜਿਉਂ ਜਿਉਂ ਇਹ ਮਤਲਬ ਆਟਾ ਭੁੰਨੂਗਾ ਤੇ ਜਿਹੜਾ ਮਤਲਬ ਘਿਓ ਆਗਾ ਉਹ ਛੱਡਣਾ ਸਟਾਰਟ ਕਰ ਤੇ ਵਧੀਆ ਆਪਣਾ ਜਿਹੜਾ ਪੇਸਟ ਬਣ ਕੇ ਤਿਆਰ ਹੋ ਜਾਊਗਾ ਜੀ ਇਹਦਾ। ਲੈ ਗੁੱਡੀ ਤੁਸੀਂ ਇਹਦੇ ਵਿੱਚ ਮਾੜੀ ਜਿਹੀ ਕੜਛੀ ਮਾਰੋ ਤੇ ਉੱਧਰ ਜਿਹੜਾ ਆਪਾਂ ਸਮਾਨ ਲਿਆ ਉਹ ਵੀ ਪੀਸ ਲਈਏ।
ਅੱਛਾ ਜੀ। ਹਾਂ, ਮਖਾਣੇ ਮਖੂਣੇ ਪੀਸਣੇ ਆ ਹੈ।
ਹਾਂਜੀ, ਇਹ ਵੀ ਪੂਰੀ ਐਨਰਜੀ ਦਿੰਦੇ ਨੇ ਜੀ ਆਪਾਂ ਨੂੰ, ਸੋ ਬੱਚਿਆਂ ਵਾਸਤੇ ਬਹੁਤ ਫਾਇਦਾ ਕਰਦੇ।
ਹੂੰ।
ਕੈਲਸ਼ੀਅਮ, ਮੈਗਨੀਸ਼ੀਅਮ ਇਹਦੇ ਵਿੱਚ ਭਰਪੂਰ ਮਾਤਰਾ 'ਚ ਹੁੰਦਾ ਹੈਗਾ।
ਹਾਂਜੀ।
ਇਹ ਆਪਾਂ ਪੱਚੀ ਗ੍ਰਾਮ ਲਏ ਨੇ ਜੀ ਆਪ, ਇਹ ਆਪਾਂ ਇਹਦੇ ਵਿੱਚ ਪਾ ਲਾਂਗੇ। ਤੇ ਜਿਹੜੇ ਆਪਾਂ ਮਗਜ ਲਏ ਆ ਇਹ ਆਪਾਂ ਉਂਝ ਹੀ ਪਾ ਲਾਂਗੇ ਜੀ ਵਿੱਚ, ਇਹਨੂੰ ਆਪਾਂ ਪੀਸਦੇ ਨਹੀਂ, ਵਧੀਆ ਲੱਗਦੇ ਨੇਗੇ ਉਂਝ ਇਹ।
ਠੀਕ ਹੈ। ਸਾਬਤੀ ਇਹ ਤਾਂ ਵਧੀਆ ਜੜਾਂ ਹੀ ਜਾਣਗੇ ਯਾਰ।
ਹਾਂਜੀ, ਸਾਬਤੀ ਪਾ ਲਾਂਗੇ। ਹਾਂਜੀ, ਇਹ ਆਪਾਂ ਜਿਹੜੇ ਬਦਾਮ ਤੇ ਕਾਜੂ ਲਏ ਨੇ ਇਹ ਵੀ ਇਹਦੇ ਵਿੱਚ ਪਾ ਦਾਂਗੇ ਜੀ।
ਹੂੰ। ਬਦਾਮ ਤੇ ਕਾਜੂ ਇੱਧਰ ਮੈਂ ਆਪ ਵੀ ਨਾ ਮਚਾ ਦਿਆਂ ਯਾਰ।
ਤੇ ਬਸ ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਪੀਸ ਲਾਂਗੇ ਜੀ, ਪਾਊਡਰ ਬਣਾ ਲਾਂਗੇ ਇਹਦਾ, ਦਰਦਰਾ ਜਿਹਾ ਬਣਾਉਣਾ, ਜ਼ਿਆਦਾ ਨਹੀਂ ਬਰੀਕ ਕਰਨਾ ਜੀ।
ਠੀਕ ਹੈ। ਪੀਸ ਕਜਰੂਣ ਨਾ ਕੱਢਦੀ, ਮੋਟੇ ਜਿਹੇ ਰੱਖੇ ਹੁਣ।
ਹਾਂਜੀ ਹਾਂਜੀ, ਮੋਟੇ ਜੀ ਨੇ ਜੀ।
ਹੂੰ।
ਤੇ ਜਿਹੜੇ ਆਪਾਂ ਮਖਾਣੇ ਲਏ ਜੀ ਉਹ ਆਪਾਂ ਇਹਦੇ ਵਿੱਚ ਭੁੰਨਾਂਗੇ, ਇਸ ਕਰਕੇ ਨਹੀਂ ਭੁੰਨ ਕੇ ਪਾਏ, ਕਿਤੇ ਤੁਸੀਂ ਕਹਿ ਦੋ ਵੀ ਇਹ ਕੱਚੇ ਕਾਹਤੋਂ ਪਾਤੇ, ਕਿਉਂਕਿ ਬਾਅਦ ਚ ਆਪਾਂ ਭੁੰਨਾਂਗੇ ਜੀ।
ਠੀਕ ਹੈ ਜੀ। ਲਓ ਚਲਾਓ ਫਿਰ ਉਧਰ ਚੱਲ।
ਤੇ ਲਓ ਜੀ, ਇੱਧਰ ਆਪਾਂ ਇਹਨੂੰ ਤੁਸੀਂ ਦੇਖ ਸਕਦੇ ਹੋ ਜਿਹੜਾ ਥੋੜਾ ਜਿਹਾ ਕਲਰ ਉਹ ਇਹਦਾ ਚੇਂਜ ਹੋ ਗਿਆ। ਮੀਡੀਅਮ ਤੇ ਰੱਖ ਕੇ ਆਪਾਂ ਪਕਾਇਆ, ਕਿਉਂਕਿ ਜ਼ਿਆਦਾ ਫੁੱਲ ਤੇ ਫਿਰ ਆਟਾ ਜਿਹੜਾ ਥੱਲੇ ਲੱਗ ਸਕਦਾ, ਮੱਚ ਸਕਦਾ ਹੈਗਾ, ਇਸ ਕਰਕੇ।
ਕੜਾਹ ਪ੍ਰਸ਼ਾਦ ਵਾਂਗੂ ਬਣ ਗਿਆ।
ਹਾਂਜੀ, ਇਵੇਂ ਬਣਦਾ ਜੀ ਕੜਾਹ ਪ੍ਰਸ਼ਾਦ ਵੀ। ਇੱਕ ਜਿਹੜਾ ਉਹ ਗੁਰਦੁਆਰੇ 'ਚ ਬਣਦਾ ਜੀ ਦਾਣੇਦਾਰ ਜਿਹਾ, ਇੱਕ ਦਿਨ ਆਪਾਂ ਉਹ ਵੀ ਬਣਾ ਕੇ ਦੱਸਾਂਗੇ ਜੀ, ਬਹੁਤ ਹੀ ਜ਼ਿਆਦਾ ਸਵਾਦ ਹੁੰਦਾ ਹੈਗਾ ਉਹ।
ਹੂੰ। ਹਾਂ ਰਮਨ, ਉਹ ਦਾਣੇਦਾਰ ਕੜਾਹ ਪ੍ਰਸ਼ਾਦ ਬਣਾਈ ਜਿਹੜਾ ਮੈਂ ਗੁਰਦੁਆਰਾ ਸਾਹਿਬ 'ਚ ਜਦੋਂ ਆਪਾਂ ਪ੍ਰਸ਼ਾਦ ਕਰਾਉਣੇ ਆ, ਉਹ ਚੀਜ਼।
ਹਾਂਜੀ ਹਾਂਜੀ ਹਾਂਜੀ।
ਹੂੰ।
ਤੇ ਲਓ ਜੀ, ਇਹਨੂੰ ਭੁੰਨ ਲੈਣ ਦੋ ਥੋੜਾ ਜਿਹਾ ਟਾਈਮ ਹੋਰ, ਤੇ ਫਿਰ ਆਪਾਂ ਜਿਹੜਾ ਪੀਸਿਆ ਹੋਇਆ ਜੀ ਇਹ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ।
ਠੀਕ ਹੈ ਜੀ।
ਲਓ ਜੀ, ਇਹਦਾ ਜਿਹੜਾ ਕਲਰ ਆ ਉਹ ਵੀ ਚੇਂਜ ਹੋ ਗਿਆ, ਤੁਸੀਂ ਦੇਖ ਸਕਦੇ ਹੋ ਵੀ ਆਪਾਂ ਕਿੰਨਾ ਕੁ ਘਿਓ ਪਾਇਆ ਤੇ ਘਿਓ ਵੀ ਛੱਡ ਚੁੱਕਿਆ ਹੈਗਾ, ਮਤਲਬ ਇਹ ਵਧੀਆ ਭੁੱਜ ਕੇ ਤਿਆਰ ਹੋ ਗਿਆ।
ਲਾਲ ਜਿਹਾ ਕਰ ਲੈਣਾ ਮਤਲਬ ਨਾ।
ਹਾਂਜੀ, ਤੇ ਹੁਣ ਆਪਾਂ ਜਿਹੜਾ ਇੱਧਰ ਲਏ ਹੋਏ ਨੇ ਜੀ ਸਾਰੇ ਮਖਾਣੇ ਪੀਸੇ ਸੀ, ਬਦਾਮ ਤੇ ਕਾਜੂ, ਇਹਨਾਂ ਨੂੰ ਇਹਦੇ ਵਿੱਚ ਪਾ ਲਾਂਗੇ ਜੀ।
ਹੂੰ। ਹਾਂਜੀ।
ਇਹਨਾਂ ਨੂੰ ਵੀ ਆਪਾਂ ਦੋ ਕੁ ਮਿੰਟ ਵਾਸਤੇ ਭੁੰਨ ਲਾਂਗੇ ਜੀ ਇਹਦੇ ਵਿੱਚ ਪਾ ਕੇ, ਵੀ ਤਾਂ ਜਿਹੜਾ ਜਿਹੜਾ ਕੱਚਾਪਣ ਉਹ ਵੀ ਦੂਰ ਹੋ ਜਾਏ ਤੇ ਵਧੀਆ ਜਿਹੜੇ ਟੇਸਟੀ ਟੇਸਟੀ ਆਪਣੇ ਲੱਡੂ ਬਣ ਕੇ ਤਿਆਰ ਹੋ ਜਾਣ।
ਠੀਕ ਹੈ। ਆਟੇ 'ਚ ਪਾ ਕੇ ਭੁੰਨ ਲੈਣਾ ਉਹਨਾਂ ਨੂੰ ਸਿੱਧੇ ਹੈ।
ਹਾਂਜੀ, ਇਹ ਆਪਾਂ ਦਰਦਰੇ ਜਿਹੇ ਪੀਸ ਲੈਣੇ ਨੇ ਜੀ।
ਹੂੰ। ਇਹਦੀ ਤਾਂ ਖੁਸ਼ਬੂ ਬੜੀ ਸੋਹਣੀ ਆਉਣ ਲੱਗ ਗਈ ਰਮਨ।
ਹਾਂਜੀ, ਤੇ ਇਹ ਭੁੱਜ ਚੁੱਕੇ ਆ ਬਿਲਕੁਲ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਮਗਜ, ਤੇ ਇਹ ਆਪਾਂ ਇਹਦੇ ਵਿੱਚ ਸਾਬਤੇ ਹੀ ਪਾ ਲੈਂਦੇ ਆ।
ਠੀਕ ਹੈ ਜੀ।
ਜੇ ਤੁਸੀਂ ਚਾਹੋ ਤਾਂ ਇਹਨੂੰ ਮਿਕਸੀ 'ਚ ਪੀਸ ਕੇ ਵੀ ਪਾ ਸਕਦੇ, ਜਿਵੇਂ ਕਈ ਵਾਰ ਬੱਚੇ ਖਾਣਾ ਪਸੰਦ ਨਹੀਂ ਕਰਦੇ ਤਾਂ।
ਹੂੰ।
ਤੇ ਇੱਧਰ ਆਪਾਂ ਲਿਆ ਹੋਇਆ ਜੀ ਥੋੜਾ ਜਿਹਾ ਨਾਰੀਅਲ ਦਾ ਬਰਾਦਾ, ਇਹ ਵੀ ਠੰਡਾ ਹੁੰਦਾ ਜੀ, ਇਹ ਵੀ ਐਨਰਜੀ ਦਿੰਦਾ ਆਪਾਂ ਨੂੰ। ਸੋ ਇਹ ਮਤਲਬ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ, ਫੁੱਲ ਵੀ ਪਾ ਸਕਦੇ ਇੱਕ ਕੌਲੀ ਭਰ ਕੇ ਜੀ, ਕੋਈ ਮਤਲਬ ਇਹਦਾ ਨੁਕਸਾਨ ਨਹੀਂ ਹੈਗਾ ਗਾ।
ਠੀਕ ਹੈ ਜੀ। ਕਿੰਨਾ ਵੀ ਪਾ ਸਕਦੇ ਆ, ਕੋਈ ਐਵੇਂ ਲਿਮਟ ਨਹੀਂ ਹੈਗੀ ਵੀ ਇੰਨੀ ਪਾਉਣਾ ਆਪਾਂ।
ਪੱਚੀ ਕੁ ਗ੍ਰਾਮ ਜਾਂ ਤੀਹ ਕੁ ਗ੍ਰਾਮ ਪਾ ਸਕਦੇ ਹਾਂ ਜੀ ਇਹਦੇ ਵਿੱਚ।
ਹੂੰ।
ਤੇ ਉਹਨਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ, ਕਿਉਂਕਿ ਇਹਦੀ ਜਿਹੜੀ ਤਸੀਰ ਆ ਉਹ ਠੰਡੀ ਹੁੰਦੀ ਹੈ ਜੀ।
ਠੀਕ ਹੈ ਜੀ।
ਇੱਧਰ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਖੜਕਾ ਆਉਣਾ ਸਟਾਰਟ ਹੋ ਗਿਆ, ਕਿਉਂਕਿ ਜਿਹੜੇ ਆਪਾਂ ਇਹਦੇ ਵਿੱਚ ਮਗਜ ਪਾਇਆ ਇਹ ਫੁੱਲ ਕੇ ਵਧੀਆ ਤਿਆਰ ਹੋ ਜਾਣਗੇ ਜੀ ਇਹਦੇ ਵਿੱਚ।
ਪਟਾਕੇ ਜਿਹੇ ਪੈਣ ਲੱਗ ਗਏ ਮਗਜਾਂ ਦੇ।
ਹਾਂਜੀ, ਇਹਨਾਂ ਨੂੰ ਜਮਾ ਆਪਾਂ ਐਂਡ ਤੇ ਹੀ ਪਾਉਣਾ ਗਾ, ਵੀ ਤਾਂ ਜੋ ਵਧੀਆ ਫੁੱਲ ਜਾਣ ਤੇ ਵਧੀਆ ਇਹ ਟੇਸਟ ਆਵੇ ਜੀ ਇਹਨਾਂ ਦਾ।
ਹੂੰ। ਸ਼ਰਦਾਈ 'ਚ ਵੀ ਪੈਂਦੇ ਆ ਇਹ, ਹਨਾ?
ਹਾਂਜੀ, ਸਰਦਈ 'ਚ ਤਾਂ ਆਪਾਂ ਕਈ ਪ੍ਰਕਾਰ ਦੇ ਪਾ ਸਕਦੇ ਹਾਂ, ਪੰਜ ਛੇ ਪ੍ਰਕਾਰ ਦੇ।
ਹਾਂਜੀ।
ਤੇ ਦੇਖੋ ਫੁੱਲ ਕੇ ਕਿੰਨੇ ਮੋਟੇ-ਮੋਟੇ ਹੋ ਗਏ ਜੀ, ਵਿੱਚ ਵਿੱਚ ਦੀ।
ਹੂੰ, ਪੰਜੀਰੀ ਵਾਂਗੂ, ਜਿਵੇਂ ਦੋਸਤੋ ਆਪਾਂ ਪੰਜੀਰੀ ਨਹੀਂ ਘਰੇ ਬਣਾਉਂਦੇ ਹੁੰਦੇ, ਰਲਾਉਂਦੇ ਹੁੰਦੇ ਨਾ, ਉਹ ਖੁਸ਼ਬੂ ਆਉਣ ਲੱਗ ਗਈ ਪੂਰੀ ਪੰਜੀਰੀ ਵਾਲੀ।
ਹਾਂਜੀ, ਤੇ ਹੁਣ ਇੱਕ ਗੱਲ ਹੋਰ ਵੀ ਯਾਦ ਰੱਖਣੀ ਹੈ ਜੀ, ਇਹ ਮਤਲਬ ਆਪਾਂ ਐਵੇਂ ਵੀ ਵੱਟ ਸਕਦੇ ਆਂਗੇ, ਤੇ ਇਹਦੇ ਵਿੱਚ ਪਰ ਆਪਾਂ ਬਣਾਵਾਂਗੇ ਜੀ ਚਾਸਨੀ ਥੋੜੀ ਜਿਹੀ, ਮਤਲਬ ਚਿਪ ਚਿਪੀ ਜਿਹੀ ਬਣਾਉਣੀ, ਜ਼ਿਆਦਾ ਤਾਰ ਵਾਲੀ ਨਹੀਂ ਬਣਾਉਣੀ, ਕਿਉਂਕਿ ਤਾਰ ਵਾਲੀ ਚਾਸਨੀ ਵੇਲੇ ਤਾਂ ਆਪਾਂ ਬਣਾਉਂਦੇ ਹੁੰਦੇ ਜੀ ਬਰਫੀ, ਤੇ ਆਪਾਂ ਥੋੜੀ ਚਿਪ ਚਿਪੀ ਜਿਹੜੀ ਚਾਸਨੀ ਬਣਾ ਕੇ ਜਿਹੜੀ ਲੱਡੂ ਆ ਉਹ ਆਪਾਂ ਵੱਟ ਲਾਂਗੇ ਜੀ।
ਹੂੰ। ਠੀਕ ਹੈ। ਹੂੰ। ਠੀਕ ਹੈ ਜੀ।
ਕਿਉਂਕਿ ਜੇਕਰ ਆਪਾਂ ਉਂਝ ਵੱਟਦੇ ਤਾਂ ਇਹਦੇ ਵਿੱਚ ਥੋੜ੍ਹੇ ਜਿਹੇ ਘਿਓ ਦੀ ਵੱਧ ਜ਼ਰੂਰਤ ਪੈਂਦੀ ਹੈ ਜੀ, ਤੇ ਜੇਕਰ ਆਪਾਂ ਚਾਸਨੀ ਬਣਾਉਂਦੇ ਆ ਜੀ ਤਾਂ ਉਹਦੇ ਨਾਲ ਜਿਹੜੇ ਆਪਣੇ ਲੱਡੂ ਵਧੀਆ ਬਣ ਜਾਂਦੇ ਨੇ ਜੀ।
ਹੂੰ। ਠੀਕ ਹੈ ਜੀ।
ਤੇ ਲਓ ਜੀ, ਇਹ ਵੀ ਫੁੱਲ ਕੇ ਵਧੀਆ ਤਿਆਰ ਹੋ ਗਏ। ਤੇ ਹੁਣ ਆਪਾਂ ਥੋੜ੍ਹੇ ਜਿਹੇ ਇਹਦੇ ਵਿੱਚ ਪਿਸਤੇ ਵੀ ਪਾ ਦਿੰਦੇ ਆ ਜੀ।
ਠੀਕ ਹੈ ਜੀ। ਇਹ ਵੀ ਮਤਲਬ ਜਾੜਾਂ ਹੀ ਚਾਹਣਗੇ ਕਿ ਵਧੀਆ ਸਵਾਦ ਲੱਗਣਗੇ ਨਾ।
ਹਾਂਜੀ, ਇਹ ਆਪਸ਼ਨਲ ਆ ਜੀ, ਪਾ ਵੀ ਸਕਦੇ ਆ ਜੇ ਹੈਗੇ ਤਾਂ, ਮਤਲਬ ਨਾਲੇ ਤਾਂ ਵਧੀਆ ਸੋਹਣੇ ਲੱਗਦੇ ਨੇ ਜੀ ਪਾਏ ਵਿੱਚ, ਨਾਲੇ ਸਵਾਦ ਵੀ ਵਧੀਆ ਆਉਂਦਾ ਜੀ।
ਠੀਕ ਹੈ ਜੀ।
ਗੈਸ ਆਪਾਂ ਇਹਦਾ ਬੰਦ ਕਰ ਦਿੰਦੇ ਆ ਜੀ, ਤੇ ਇਹਨੂੰ ਆਪਾਂ ਇੱਕ ਸਾਈਡ ਰੱਖ ਦਿੰਦੇ ਆ ਜੀ।
ਹੂੰ। ਹੁਣ ਚਾਸ਼ਨੀ ਬਣਾਉਣੀ ਹੈ ਹੈਂ? ਠੀਕ ਹੈ ਜੀ।
ਤੇ ਹੁਣ ਆਪਾਂ ਗੈਸ ਕਰ ਲੈਂਦੇ ਆ ਜੀ ਦੁਬਾਰਾ ਔਨ।
ਰਮਨ, ਹੁਣ ਚਾਸ਼ਨੀ ਅੱਡ ਭਾਂਡੇ 'ਚ ਬਣਾਉਣੀ ਹੈਗੀ?
ਹਾਂਜੀ, ਹਾਂਜੀ, ਉਹ ਅੱਡ ਬਣਾਵਾਂਗੇ।
ਹੂੰ।
ਜਿੰਨਾ ਆਪਾਂ ਆਟਾ ਲਿਆ ਸੀ ਜੀ, ਓਨੀ ਆਪਾਂ ਲਈ ਹੈ ਜੀ ਖੰਡ।
ਠੀਕ ਹੈ, ਇਹ ਦੇਸੀ ਖੰਡ ਲੈ ਲਈ।
ਇਹ ਖੰਡ ਨਹੀਂ ਲਈ ਜੀ, ਇਹ ਆਪਾਂ ਲਈ ਸੀ ਮਿਸ਼ਰੀ ਧਾਗੇ ਵਾਲੀ, ਉਹਨੂੰ ਪੀਸ ਕੇ ਆਪਾਂ ਉਹ ਕਰ ਲਿਆ, ਮੈਂ ਖੰਡ ਕਹਿ ਰਹੀ ਹਾਂ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਜਿੰਨੀ ਲਈ ਹੈ ਜੀ ਖੰਡ, ਉਹਦਾ ਚੌਥਾ ਹਿੱਸਾ ਲਵਾਂਗੇ ਪਾਣੀ। ਮਤਲਬ ਜਿਵੇਂ ਹੁਣ ਆਪਾਂ ਇੱਕ ਕਿਲੋ ਆਟਾ ਲੈ ਰਹੇ ਹਾਂ ਜੀ, ਤਾਂ ਉਹਦੇ ਵਿੱਚ ਢਾਈ ਸੌ ਗ੍ਰਾਮ ਆਪਾਂ ਪਾਵਾਂਗੇ ਜੀ ਪਾਣੀ।
ਹੂੰ। ਠੀਕ ਹੈ ਜੀ। ਇਹ ਮਿਸ਼ਰੀ ਮਿਸ਼ਰੀ ਖੰਡ, ਦੇਸੀ ਖੰਡ ਕੋਈ ਵੀ ਲੈ ਸਕਦੇ ਆਪਾਂ?
ਤੇ ਕੌਲੀ ਦਾ ਚੌਥਾ ਹਿੱਸਾ ਆਪਾਂ ਇਹਦੇ ਵਿੱਚ। ਮਿਸ਼ਰੀ ਐਵੇਂ ਹੈ ਜੀ, ਜਿਹੜੀ ਮਿਸ਼ਰੀ ਆਪਾਂ ਲੈਂਦੇ ਜੀ ਧਾਗੇ ਵਾਲੀ, ਉਹਦੀ ਜਿਹੜੀ ਤਸੀਰ ਆ ਉਹ ਠੰਡੀ ਹੁੰਦੀ ਹੈਗੀ। ਸੋ ਮੈਂ ਤਾਂ ਇਹੀ ਐਡਵਾਈਸ ਦਊਂਗੀ ਵੀ ਜਿਹੜੀ ਮਿਸ਼ਰੀ ਹੈ ਧਾਗੇ ਵਾਲੀ, ਉਹੀ ਪੀਸ ਕੇ ਆਪਾਂ ਇਹਦੇ ਵਿੱਚ ਚਾਸਨੀ ਬਣਾਈਏ ਜੀ।
ਹਾਂਜੀ। ਹੂੰ।
ਤੇ ਮੂੰਹ ਤਾਂ ਖੰਡ ਵੀ ਪਾ ਸਕਦੇ ਆ ਜੀ, ਦੇਸੀ ਖੰਡ ਵੀ ਪਾ ਸਕਦੇ ਆ, ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਇਹੀ ਚੀਜ਼ ਪਾਉਣੀ ਹੈਗੀ। ਵੀ ਜਿਵੇਂ ਹੁਣ ਗਰਮੀ ਦਾ ਟਾਈਮ ਹੈ ਤੇ ਇਹਦੀ ਜਿਹੜੀ ਤਸੀਰ ਆ ਉਹ ਠੰਡੀ ਹੁੰਦੀ ਹੈਗੀ, ਨਾਲੇ ਆਪਣੇ ਅੱਖਾਂ ਵਾਸਤੇ ਵਧੀਆ ਹੁੰਦੀ ਹੈਗੀ।
ਹੂੰ। ਹਾਂਜੀ।
ਹਾਜ਼ਮ ਜਿਹੜਾ ਖਾਧਾ ਪੀਤਾ ਵਧੀਆ ਚੰਗੀ ਤਰ੍ਹਾਂ ਆ ਜਾਂਦਾ ਹੈਗਾ, ਤੇ ਇਹਦਾ ਕੋਈ ਨੁਕਸਾਨ ਵੀ ਨਹੀਂ ਹੁੰਦਾ ਜਿਹੜੀ ਧਾਗੇ ਵਾਲੀ ਮਿਸ਼ਰੀ।
ਹਾਂ ਰਮ। ਤੇ ਜੇ ਕੋਈ ਸ਼ੱਕਰ ਵਗੈਰਾ ਆਪਾਂ- ਸ਼ੱਕਰ ਵਗੈਰਾ ਨਾਲ ਵੀ ਬਣ ਸਕਦੇ ਨੇ?
ਬਣ ਸਕਦੇ ਨੇ ਜੀ, ਪਰ ਉਹ ਥੋੜੀ ਜਿਹੀ ਗਰਮ ਹੁੰਦੇ। ਹੁਣ ਜਿਵੇਂ ਗਰਮੀ ਆ ਗਈ, ਸੋ ਗਰਮੀ 'ਚ ਆਪਾਂ ਨੂੰ ਠੰਡੀਆਂ ਚੀਜ਼ਾਂ ਹੀ ਜ਼ਿਆਦਾ ਹੋ ਰੱਖਦੀਆਂ ਨੇਗੀਆਂ।
ਹੂੰ।
ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਸੌਂਫ ਦਾ ਪਾਊਡਰ ਵੀ ਪਾ ਸਕਦੇ ਹਾਂ, ਪਰ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇਲਾਇਚੀ ਪਾਊਡਰ ਤੇ ਕਾਲੀ ਮਿਰਚ ਦਾ ਪਾਊਡਰ, ਉਹ ਆਪਾਂ ਤੁਰੰਤ ਕੁੱਟ ਕੇ ਪਾਵਾਂਗੇ ਜੀ।
ਹਾਂਜੀ। ਠੀਕ ਹੈ ਜੀ। ਹੂੰ।
ਪਹਿਲਾਂ ਜਿਹੜੀ ਚਾਸਨੀ ਆਪਾਂ ਉਹ ਬਣਾ ਲਈਏ ਜੀ।
ਤੇ ਚਾਸ਼ਨੀ ਦਾ ਤਰੀਕਾ ਦੱਸ ਦਿਓ ਮਾੜਾ ਜਿਹਾ ਆਪਣੇ ਦੋਸਤਾਂ ਨੂੰ ਕਿਵੇਂ ਉਹ ਕਰਨੀ ਆ।
ਹਾਂਜੀ, ਇੱਧਰ ਆਪਾਂ ਕੜਛੀ ਵੀ ਲੈ ਕੇ ਇਹਦੇ ਵਿੱਚ ਮਾਰ ਲੈਂਦੇ ਹਾਂ ਜੀ ਥੋੜੀ ਜਿਹੀ।
ਹੂੰ।
ਤੇ ਲਓ ਜੀ, ਜਿਹੜੀ ਆਪਣੀ ਚਾਸਨੀ ਬਣ ਕੇ ਤਿਆਰ ਆ ਜੀ, ਥੋੜੀ ਚਿਪਚਿਪੀ ਹੋ ਗਈ, ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਕੜਛੀ ਤੇ ਆਪਾਂ ਲਾ ਲੈਣੀ ਆ ਤੇ ਇਸ ਪ੍ਰਕਾਰ ਜੇ ਬਣਾ ਲੈਣੇ ਵੀ ਜ਼ਿਆਦੇ ਤਾਰ ਨਾ ਬਣੇ ਜੀ, ਬਸ ਚਿਪ ਚਿਪੀ ਜੀ ਹੋਵੇ।
ਠੀਕ ਹੈ ਜੀ। ਹੂੰ।
ਹੁਣ ਆਪਾਂ ਗੈਸ ਨੂੰ ਤਾਂ ਬੰਦ ਕਰ ਦਿੰਨੇ ਆ ਜੀ।
ਠੀਕ ਹੈ ਜੀ।
ਜਿਹੜੀ ਆਪਾਂ ਇੱਧਰ ਕੜਾਹੀ ਲਈ ਸੀ ਜਿਹੜਾ, ਆਪਾਂ ਇਹਨੂੰ ਇੱਧਰ ਰੱਖ ਲੈਂਦੇ ਆ ਜੀ।
ਹੁਣ ਇਹ 'ਚ ਚਾਸ਼ਨੀ।
ਸਭ ਤੋਂ ਪਹਿਲਾਂ ਪਾਵਾਂਗੇ ਜੀ, ਮੈਂ ਪੰਜ ਛੇ ਮਿਰਚਾਂ ਲੈ ਲਈਆਂ ਸੀ ਕਾਲੀਆਂ, ਉਹ ਆਪਾਂ ਬਰੀਕ ਬਰੀਕ ਕੁੱਟ ਲਈਆਂ ਨੇ ਜੀ, ਅੱਧੇ ਕੁ ਚਮਚ ਵਾਂਗੂ ਬਣ ਗਈਆਂ।
ਠੀਕ ਹੈ ਜੀ।
ਇਹ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ, ਕਿਉਂਕਿ ਇਹ ਵੀ ਬਾਈਵਾਦੀ ਦੂਰ ਕਰਦੀਆਂ ਨੇ ਜੀ।
ਹੂੰ।
ਉਂਝ ਵੀ ਮਤਲਬ ਇਹਨਾਂ 'ਚ ਕਹਿ ਸਕਦੇ ਵੀ ਇੱਕ ਬਾਈਵਾਦੀ ਨੂੰ ਦੂਰ ਕਰਨ ਵਾਲੀ ਤਾਕਤ ਹੁੰਦੀ ਹੈ।
ਸਿਰ ਦਰਦ ਨਹੀਂ ਹੋਣ ਦਿੰਦੀਆਂ, ਵੱਡੀ ਗੱਲ ਤਾਂ।
ਖੰਘ ਜ਼ੁਕਾਮ, ਸਿਰ ਦਰਦ, ਹਾਂਜੀ, ਸਿਰ ਦਰਦ ਵੀ ਨਹੀਂ ਹੋਣ ਦਿੰਦੀਆਂ। ਹੁਣ ਜਿਵੇਂ ਸੀਜ਼ਨ ਚੱਲ ਪਿਆ, ਜਿਵੇਂ ਗਰਮੀਆਂ, ਮਤਲਬ ਠੰਡਾ ਆਪਾਂ ਤੱਤਾ ਖਾ ਲੈਂਦੇ ਹੈਗੇ, ਮਤਲਬ ਠੰਡੀਆਂ ਚੀਜ਼ਾਂ, ਉਹਦੇ ਨਾਲ ਆਪਣਾ ਜਿਵੇਂ ਗਲਾ ਖਰਾਬ ਹੋ ਗਿਆ ਜੀ, ਖੰਘ ਜ਼ੁਕਾਮ ਹੋ ਗਿਆ, ਉਹਦੇ ਵਾਸਤੇ ਵੀ ਚੰਗੀ ਚੀਜ਼ ਹੈ ਜੀ ਇਹ।
ਹੂੰ। ਹਾਂਜੀ।
ਮਤਲਬ ਇਹ ਜਿਹੜੀ ਚੀਜ਼ ਬਣਾਈ ਹੈ ਜੀ, ਇਹ ਇਮਿਊਨਿਟੀ ਨੂੰ ਵੀ ਵਧਾਉਂਦੀ ਹੈ ਜੀ।
ਹੂੰ।
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜੀ ਜੀ ਇਲਾਇਚੀ ਪਾਊਡਰ, ਇਹ ਵੀ ਆਪਾਂ ਅੱਧਾ ਕੁ ਚਮਚ ਪਾ ਲਾਂਗੇ ਜੀ ਇਹਦੇ ਵਿੱਚ, ਇਹਦੇ ਨਾਲ ਮਤਲਬ ਟੇਸਟ ਵਧੀਆ ਆ ਜਾਂਦਾ ਗਾ।
ਠੀਕ ਹੈ ਜੀ। ਹੂੰ।
ਤੇ ਇਹਨੂੰ ਵੀ ਆਪਾਂ ਮਿਕਸ ਕਰ ਲਾਂਗੇ ਜੀ। ਤੇ ਹੁਣ ਆਪਾਂ ਜਿਹੜੀ ਬਣਾਈ ਹੈ ਚਾਸਨੀ, ਥੋੜੀ ਥੋੜੀ ਕਰਕੇ ਆਪਾਂ ਇਹਦੇ ਵਿੱਚ ਪਾਈ ਜਾਵਾਂਗੇ ਜੀ।
ਠੀਕ ਹੈ ਜੀ। ਹੁਣ ਆ ਗਈ ਬਾਰੀ ਚਾਸ਼ਨੀ ਦੀ ਹੈ।
ਹਾਂਜੀ, ਇਹ ਆਪਾਂ ਥੋੜੀ ਥੋੜੀ ਕਰਕੇ ਪਾ ਲੈਣੀ ਹੈ।
ਠੀਕ।
ਕਈ ਵਾਰ ਆਪਾਂ ਤਾਂ ਐਵੇਂ ਹੁੰਦਾ ਵੀ ਜ਼ਿਆਦਾ ਬਣ ਜਾਂਦੀ ਹੈਗੀ, ਪਰ ਜੇ ਆਪਾਂ ਮਿਣ ਕੇ ਪਾਵਾਂਗੇ ਫਿਰ ਤਾਂ ਇਹਦੇ ਵਿੱਚ ਇੰਨੀ ਪੂਰੀ ਰਹੂਗੀ ਜੀ।
ਹਾਂਜੀ।
ਕਈ ਵਾਰ ਐਵੇਂ ਹੁੰਦਾ ਵੀ ਕਈ ਜ਼ਿਆਦਾ ਬਣਾ ਲੈਂਦੇ ਨੇਗੇ।
ਹੂੰ। ਹਾਂਜੀ।
ਇਸ ਕਰਕੇ ਇੱਕ ਕਿੱਲੋ ਦੇ ਮਗਰ ਜੇਕਰ ਆਪਾਂ ਇੱਕ ਕਿੱਲੋ ਆਟਾ ਲਿਆ ਗਾ, ਤਾਂ ਉਹਦੇ ਵਿੱਚ ਢਾਈ ਸੌ ਗ੍ਰਾਮ ਪਾਣੀ ਪਾ ਕੇ ਤੇ ਖੰਡ ਆਪਾਂ ਸਵਾਦ ਅਨੁਸਾਰ ਪਾ ਸਕਦੇ ਜੀ, ਉਹਦੀ ਆਪਾਂ ਚਾਸਨੀ ਬਣਾ ਕੇ ਇਹਦੇ ਵਿੱਚ ਪਾ ਦੇਣੀ ਹੈ ਜੀ।
ਹਾਂਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਪਾਂ ਇਹਦੇ ਬਣਾਵਾਂਗੇ ਜੀ laddu.
ਹੁਣ ਆ ਗਈ laddu ਬਣਾਉਣ ਦੀ ਬਾਰੀ, ਚਾਸ਼ਨੀ ਚੂਸ਼ਨੀ ਤਾਂ ਪਾਤੀ ਹੈ।
ਹਾਂਜੀ, ਤੇ ਆਪਾਂ ਗੈਸ ਔਨ ਨਹੀਂ ਕਰਨਾ ਜੀ, ਬਸ ਆਟੋਮੈਟਿਕ ਹੀ ਮਤਲਬ ਥੋੜਾ ਜਿਹਾ ਇਹ ਗਾੜਾ ਹੋ ਜਾਊਗਾ।
ਹੂੰ।
ਤੇ ਆਪਾਂ ਇਹਨੂੰ ਪੰਦਰਾਂ ਤੋਂ ਵੀਹ ਦਿਨ ਸਟੋਰ ਕਰਕੇ ਰੱਖ ਸਕਦੇ, ਇੱਕ ਮਹੀਨਾ ਵੀ ਚੱਲ ਜਾਂਦੀ ਹੈ ਜੀ ਇਹ ਜਿਹੜੀ ਚੀਜ਼ ਬਣਾਈ ਹੈ ਜੀ ਆਪਾਂ, ਖਰਾਬ ਵੀ ਨਹੀਂ ਹੁੰਦੀ ਜੀ।
ਠੀਕ ਹੈ ਜੀ।
ਸੋ ਬੱਚੇ
ਇਹ ਦੋਸਤੋ ਲੱਡੂਆਂ ਦੀ ਵੇਟ ਸਾਡੇ ਕਈ ਜਣੇ ਕਰ ਰਹੇ ਆ ਜੀ। ਇੱਕ ਤਾਂ ਖੁਸ਼ ਕਰਨ ਆਇਆ ਹੋਇਆ, ਖੁਸ਼ ਕਰਨ ਵਿਆਹ, ਉਹ ਕਹਿੰਦਾ ਮੈਂ ਲੱਡੂ ਖਾ ਕੇ ਜਾਊਂਗਾ, ਕਹਿੰਦਾ ਪਿੰਡ।
ਹਾਂਜੀ, ਸੋ ਟੇਸਟੀ ਬਣਦੇ ਨੇ ਜੀ, ਆਪਾਂ ਨੂੰ ਤਾਕਤ ਵੀ ਦਿੰਦੇ ਨੇ, ਆਪਣੀ ਇਮਿਊਨਿਟੀ ਵੀ ਵਧਾਉਂਦੇ ਨੇ।
ਹੂੰ।
ਹੁਣ ਜਿਵੇਂ ਸਾਰਾ ਦਿਨ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਵੀ ਨਿਗਾਹ ਲਾਉਂਦੇ ਹਾਂ, ਤੇ ਅੱਖਾਂ ਵਾਸਤੇ ਵੀ ਇਹ ਜਿਹੜੀ ਚੀਜ਼ ਹੈ ਚੰਗੀ ਹੈ, ਕਿਉਂਕਿ ਜਿਹੜੀ ਠੰਡ ਆਉਂਦੀ ਹੈ ਜੀ ਉਹ ਤਾਂ ਆਪਾਂ ਕਦੇ ਪੰਜੀਰੀ ਬਣਾ ਲਈ, ਕਦੇ ਖੋਆ ਬਣਾ ਲਿਆ, ਕਦੇ ਕੁਛ ਬਣਾ ਲਿਆ, ਪਰ ਗਰਮੀ 'ਚ ਜਿਹੜੀਆਂ ਸਾਰੀਆਂ ਚੀਜ਼ਾਂ ਇਹ ਗਰਮ ਹੁੰਦੀਆਂ ਨੇ, ਤੇ ਪਰ ਆਪਾਂ ਇਹ ਬਣਾ ਕੇ ਖਾ ਸਕਦੇ। ਇਹਦੇ ਵਿੱਚ ਜਿਹੜੀਆਂ ਸਾਰੀਆਂ ਚੀਜ਼ਾਂ ਨੇਗੀਆਂ ਉਹ ਬਸ ਕੋਈ ਨਾ ਜਿਹੜੀ ਤਸੀਰ ਉਹ ਜ਼ਿਆਦਾ ਗਰਮ ਨਹੀਂ ਹੈਗੀ, ਤੇ ਇਹ ਆਪਾਂ ਬਣਾ ਕੇ ਘਰ ਵਿੱਚ ਆਸਾਨੀ ਨਾਲ ਖਾ ਸਕਦੇ ਹਾਂ। ਜਿਵੇਂ ਆਪਾਂ ਸਵੇਰੇ ਉੱਠਦੇ ਹਾਂ ਤਾਂ ਇੱਕ ਲੱਡੂ ਜਿਵੇਂ ਦੁੱਧ ਨਾਲ ਖਾ ਲਿਆ ਜੀ, ਤਾਂ ਸਾਰਾ ਦਿਨ ਆਪਾਂ ਨੂੰ ਐਨਰਜੀ ਵੀ ਫੀਲ ਹੋਊਗੀ ਤੇ ਆਪਾਂ ਨੂੰ ਤਾਕਤ ਵੀ ਮਿਲੂਗੀ ਜੀ। ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ ਜੀ, ਤੇ ਉਸ ਤੋਂ ਬਾਅਦ ਜਿਹੜੇ ਆਪਾਂ ਇਹਦੇ ਲੱਡੂ ਆ ਉਹ ਵੱਟ ਲਾਂਗੇ ਜੀ। ਲਓ ਜੀ, ਇਹ ਠੰਡਾ ਹੋ ਚੁੱਕਿਆ ਤੇ ਹੁਣ ਆਪਾਂ ਲੱਡੂ ਬਣਾਉਣੇ ਕਰਤੇ ਜੀ ਸਟਾਰਟ। ਤੇ ਇੱਕੋ ਜਿਹਾ ਆਪਣਾ ਜਿਹੜਾ ਆਟਾ ਗਾ ਉਹ ਲੈ ਲੈ ਕੇ ਆਪਾਂ ਜਿਹੜੇ ਗੋਲ ਗੋਲ ਲੱਡੂ ਆ ਉਹ ਬਣਾ ਲੈਣੇ ਨੇ ਜੀ।
ਠੀਕ ਹੈ ਜੀ।
ਤੇ ਇਹ ਇੱਕ ਹੀ ਖਾਣਾ ਜੀ ਰੋਜ਼ਾਨਾ, ਜ਼ਿਆਦਾ ਵੀ ਨਹੀਂ ਖਾਣਾ ਹੈਗਾ। ਸੋ ਆਪਣਾ ਜੀ ਤਾਂ ਬਹੁਤ ਕਰੂਗਾ ਵੀ ਆਪਾਂ ਵੱਧ ਖਾਈਏ।
ਹਾਂਜੀ, ਤੇ ਇਹਨੂੰ ਫਿਰ ਆਪਾਂ ਰਮਣੇ, ਮੇਰੀ ਗੱਲ ਸੁਣ, ਡੈਕੋਰੇਸ਼ਨ ਵਾਸਤੇ ਇਹਨੂੰ ਖਸਖਸ ਚ ਜਾਂ ਆਪਾਂ ਆਹ ਨਾਰੀਅਲ ਦੇ ਬੂਰੇ ਚ ਉਹ ਕਰ ਸਕਦੇ?
ਹਾਂਜੀ, ਨਾਰੀਅਲ ਦੇ ਬੂਰੇ ਚ ਉਹ ਕਰ ਸਕਦੇ ਹਾਂ ਜੀ, ਕਿਉਂਕਿ ਉਹ ਚੀਜ਼ ਤਾਂ ਗਰਮ ਆ ਜਾਂਦੀ ਹੈਗੀ।
ਹੂੰ। ਹਾਂਜੀ।
ਵੈਸੇ ਐਨਰਜੀ ਵਾਲੀਆਂ ਹੁੰਦੀਆਂ ਜੀ ਸਾਰੀਆਂ ਚੀਜ਼ਾਂ, ਆਪਾਂ ਥੋੜ੍ਹੀਆਂ ਜਿਹੀ ਵਰਤਦੇ ਹਾਂ ਤਾਂ ਕੋਈ ਗਰਮੈਸ਼ ਨਹੀਂ ਕਰਦੀ ਹੈਗੀ, ਜੇ ਹਿਸਾਬ ਨਾਲ ਵਰਤਦੇ ਹਾਂ ਤਾਂ। ਤੇ ਜੇਕਰ ਆਪਾਂ ਮਤਲਬ ਠੰਡ 'ਚ ਹੀ ਜਿਵੇਂ ਆਪਾਂ ਵਰਤਦੇ ਹੁੰਦੇ ਜੀ ਸਾਰੇ, ਕਦੇ ਪੰਜੀਰੀ 'ਚ ਪਾ ਲਈ, ਕਦੇ ਕਾਸੇ 'ਚ ਪਾ ਲਈ, ਫਿਰ ਤਾਂ ਗਰਮੈਸ਼ ਕਰਨੀ ਕਰਨੀ ਹੈਗੀ।
ਹਾਂਜੀ। ਹੂੰ।
ਤੇ ਮਤਲਬ ਖਾਣ ਦਾ ਵੀ ਕੋਈ ਢੰਗ ਹੁੰਦਾ ਜੀ, ਜਿਵੇਂ ਆਪਾਂ ਜ਼ਿਆਦਾ ਠੰਡ 'ਚ ਤਾਂ ਹੁੰਦਾ ਵੀ ਚਲੋ ਦੁਪਹਿਰੇ ਵੀ ਖਾ ਲਓ, ਸਵੇਰੇ ਵੀ ਖਾ ਲਓ, ਪੰਜੀਰੀ ਖਾ ਲਓ, ਖੋਆ ਖਾ ਲਓ, ਤੇ ਬਸ ਇੱਕ ਟਾਈਮ ਇੱਕ ਹਾਂਜੀ ਹਾਂਜੀ ਤੇ ਬਸ ਇੱਕ ਟਾਈਮ ਹੀ ਵਰਤ ਸਕਦੇ ਹਾਂ ਜੀ ਆਪਾਂ ਇਹਨੂੰ, ਚਾਹੇ ਦੁਪਹਿਰੇ ਖਾ ਲਓ।
ਹੂੰ, ਵੀ ਦੱਬੀ ਰੱਖਦੇ ਠੰਡ 'ਚ ਤਾਂ ਕੰਮ। ਹਾਂਜੀ। ਇਸ ਵਾਰ ਤਾਂ ਠੰਡ 'ਚ ਦੋਸਤੋ ਮਤਲਬ ਬਹੁਤ ਇਹੋ ਜਿਹੀਆਂ ਚੀਜ਼ਾਂ ਬਣਾਈਆਂ ਤੇ ਖਾਧੀਆਂ, ਕਿਉਂਕਿ ਰੋਜ਼ ਹੀ ਕੋਈ ਨਾ ਕੋਈ ਵੀਡੀਓ ਬਣਾਉਂਦੇ ਸੀਗੇ ਜੀ ਤੇ ਇਹੋ ਜਿਹੀ ਤੇ।
ਕਿਉਂਕਿ ਹੁਣ ਜਿਵੇਂ ਆਪਾਂ ਬਾਹਰੋਂ ਮੰਗਵਾਉਂਦੇ, ਚਲੋ ਉਹ ਵੀ ਜ਼ਰੂਰੀ ਹੈ ਜੀ।
ਹੂੰ।
ਹੁਣ ਜਿਵੇਂ ਬਾਹਰ ਅੰਦਰ ਜਾਂਦੇ ਹੈਗੇ, ਚਲੋ ਨਹੀਂ ਘਰੇ ਇੰਨਾ ਮੱਥਾ ਵੱਜਦਾ, ਪਰ ਘਰੇ ਵੀ ਜਿਹੜੀਆਂ ਆਪਾਂ ਚੀਜ਼ਾਂ ਬਣਾਉਣਾ ਹੈਲਥੀ ਹੁੰਦੀਆਂ ਨੇ। ਸੋ ਘਰ ਵਿਚਲੀਆਂ ਚੀਜ਼ਾਂ ਵੀ ਆਪਾਂ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਹਾਂ ਜੀ, ਕਿਉਂਕਿ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੁੰਦਾ ਜੀ, ਕਿਉਂਕਿ ਬਹੁਤ ਸਾਰੇ ਕੈਮੀਕਲ ਆਉਂਦੇ ਨੇਗੇ। ਸੋ ਐਵੇਂ ਲੱਗਦਾ ਜੀ ਵੀ ਹਰੇਕ ਚੀਜ਼, ਜਿਵੇਂ ਇੱਕ ਉਹ ਵੀਡੀਓ ਆਈ ਸੀਗੀ ਜਨਮ ਦਿਨ 'ਤੇ ਕੇਕ ਨਹੀਂ ਲਿਆਂਦਾ ਸੀ ਜੀ, ਤੁਸੀਂ ਸ਼ਾਇਦ ਦੇਖੀ ਹੋਊਗੀ, ਮਤਲਬ ਉਹਦੇ ਵਿੱਚ ਬੱਚਾ।
ਹਾਂਜੀ। ਹਾਂਜੀ ਹਾਂਜੀ। ਹੂੰ, ਉਹ ਵਿਚਾਰੀ ਛੋਟੀ ਜਿਹੀ ਕੁੜੀ ਲੈ ਕੀ ਕਸੂਰ ਸੀਗਾ ਉਹਦਾ ਹਨਾ, ਜਵਾਕੜੀ ਦਾ।
ਹਾਂਜੀ ਹਾਂਜੀ, ਸੋ ਤਾਂ ਹੀ ਕਰਕੇ ਐਵੇਂ ਜਿਹਾ ਲੱਗਦਾ ਵੀ ਬਾਹਰਲੀਆਂ ਚੀਜ਼ਾਂ ਤਾਂ ਘੱਟ ਹੀ, ਵੈਸੇ ਐਵੇਂ ਹੁੰਦਾ ਤਾਂ ਹੈ ਨਹੀਂ ਜੀ, ਪਤਾ ਨਹੀਂ ਲੱਗਿਆ ਵੀ ਕੀ ਚੀਜ਼ ਬਣੀ ਉਸ ਵਿਚਾਰੀ ਨਾਲ।
ਹੂੰ।
ਸੋ ਘਰ ਵਿੱਚ ਜਿਹੜੀ ਚੀਜ਼ ਬਣਾਉਣੀ ਉਹ ਹੈਲਥੀ ਹੁੰਦੀ ਹੈ ਜੀ, ਕਿਉਂਕਿ ਹੁਣ ਤਾਂ ਹਰੇਕ ਚੀਜ਼ 'ਚ ਹੀ ਰਲਾਵਟ ਆਉਣ ਲੱਗ ਗਈ ਜੀ। ਕੋਈ ਵੀ ਆਪਾਂ ਚੀਜ਼ ਜਦੋਂ ਖਾਂਦੇ ਹਾਂ ਤਾਂ ਐਵੇਂ ਜਿਹਾ ਲੱਗਦਾ ਵੀ ਇਹਦੇ ਵਿੱਚ ਪਤਾ ਨਹੀਂ ਕੀ ਚੀਜ਼ ਦੀ ਰਲਾਵਟ ਹੋਊਗੀ। ਸੋ ਘਰ ਵਿੱਚ ਆਪਾਂ ਵਧੀਆ ਚੀਜ਼ ਢੰਗ ਤਰੀਕੇ ਨਾਲ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਹਾਂ ਜੀ।
ਹੂੰ।
ਹਾਂਜੀ, ਤੇ ਇਸ ਪ੍ਰਕਾਰ ਆਪਾਂ ਬਣਾ ਕੇ ਖਾ ਸਕਦੇ ਹਾਂ ਜੀ। ਸੋ ਜ਼ਰੂਰ ਟਰਾਈ ਕਰਨੀ ਠੰਡੇ ਠਾਰ ਲੱਡੂ, ਗਰਮੀ 'ਚ ਆਪਾਂ ਨੂੰ ਐਨਰਜੀ ਦੇਣ ਵਾਲੇ, ਤੇ ਆਪਣੀ ਜਿਹੜੀ ਕਈ ਵਾਰ ਨਿਗਾਹ ਲੱਗਦੀ ਆ ਉਹਨੂੰ ਵੀ ਸੈੱਟ ਰੱਖਣਗੇ, ਆਪਾਂ ਨੂੰ ਤਾਕਤ ਵੀ ਦੇਣਗੇ, ਬਹੁਤ ਹੀ ਐਨਰਜੀ ਬੂਸਟਰ ਵਾਲੇ ਨੇ ਜੀ। ਸੋ ਜ਼ਰੂਰ ਟਰਾਈ ਕਰਨੀ, ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।